ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਹਾਡਾ ਖੁਦ ਦਾ ਚੈਨਲ ਹੈ Monika Dhawan Official। ਹਾਂਜੀ, ਤੁਸੀਂ ਪਰਿਵਾਰ ਘਰ ਸਭ ਕਿਵੇਂ ਹੋ? ਵਧੀਆ ਹੋ? ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਪਣੇ ਘਰ ਦੇ ਵਿੱਚ ਤੰਦਰੁਸਤ ਰੱਖੇ। ਮੈਂ ਪਰਮਾਤਮਾ ਅੱਗੇ ਹਰ ਵੇਲੇ ਹਰ ਟਾਈਮ ਇਹੀ ਦੁਆ ਕਰਦੀ ਹਾਂ, ਜੋ ਪਰਿਵਾਰ ਮੇਰੇ ਨਾਲ ਜੁੜ ਚੁੱਕਿਆ ਹੋਇਆ, ਜੋ ਫੈਮਿਲੀ ਮੈਂਬਰਸ ਮੇਰੇ ਨਾਲ ਜੁੜ ਚੁੱਕੇ ਹੋਏ ਨੇ, ਉਹਨਾਂ ਨੂੰ ਸਭ ਨੂੰ ਪਰਮਾਤਮਾ ਘਰ ਵਿੱਚ ਤੰਦਰੁਸਤੀ ਤੇ ਚੜ੍ਹਦੀ ਕਲਾ 'ਚ ਰੱਖੇ। ਅੱਜ ਦੇ ਟਾਈਮ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ, ਇੰਨਾ ਜ਼ਰੂਰੀ, ਇੰਨਾ ਜ਼ਰੂਰੀ ਕਿ ਤੁਹਾਨੂੰ ਮੈਂ ਅੱਜ ਇੱਕ ਸਟੋਰੀ ਸੁਣਾਉਂਦੀ ਹਾਂ ਤੋਲੂ ਤੇ ਮੋਲੂ ਦੀ। ਇਹ ਤੋਲੂ ਮੋਲੂ ਉਹ ਨੇ ਜੋ ਇੱਕ ਚੰਗੇ ਦੋਸਤ, ਚੰਗੇ ਇਨਸਾਨ ਸੀ। ਇਹ ਤੋਲੂ ਮੋਲੂ ਉਹ ਨੇ ਜੋ ਇੱਕ ਸਖਿਆਂ ਭਰਾਵਾਂ ਤੋਂ ਵੀ ਵੱਧ ਕੇ ਪਿਆਰ ਮੁਹੱਬਤ ਕਰਦੇ ਸੀ। ਇਹ ਤੋਲੂ ਮੋਲੂ ਉਹ ਨੇ ਕਿ ਜੋ ਇੱਕ ਦੂਜਿਆਂ ਦੀ ਸੋਚ ਦੇ ਨਾਲ ਨਹੀਂ ਸੀ ਰਲਦੇ। ਤੋਲੂ ਦੀ ਸੋਚ ਕੁਛ ਹੋਰ ਸੀ ਤੇ ਮੋਲੂ ਦੀ ਸੋਚ ਕੁਛ ਹੋਰ ਸੀ। ਸੋਚ ਨੂੰ ਵਿਚਾਰ ਕਰਕੇ ਤੁਹਾਡੇ ਅੱਗੇ ਮੈਂ ਇੱਕ ਸਟੋਰੀ ਸੁਣਾਉਣ ਲੱਗੀ ਹਾਂ, ਜੋ ਸਟੋਰੀ ਲਾਈਫ ਦੀ ਬਹੁਤ ਹੀ ਸੱਚੀ ਕਹਾਣੀ ਹੈ। ਚਾਹੇ ਮੈਨੂੰ ਲਗਾ ਲਓ, ਚਾਹੇ ਤੁਹਾਨੂੰ ਲਗਾ ਲਓ, ਚਾਹੇ ਇਹਨੂੰ ਲਗਾ ਲਓ, ਚਾਹੇ ਫਿਰ ਤੁਸੀਂ ਉਹਨੂੰ ਲਗਾ ਲਓ। ਤੁਹਾਨੂੰ ਪਤਾ ਹੈ ਜੋ ਤੋਲੂ ਔਰ ਮੋਲੂ ਸੀ, ਉਹਨਾਂ ਦੇ ਆਪਸ ਦੀ ਸੋਚ ਦੀ ਕਹਾਣੀ ਕੀ ਸੀ? ਜਿਹੜਾ ਮੋਲੂ ਸੀ ਨਾ, ਉਹ ਹਮੇਸ਼ਾ ਹਰ ਵਕਤ ਨੱਚਣ ਵੱਲ, ਭੁੜਕਣ ਵੱਲ, ਗੰਦ ਵੱਲ, ਸ਼ਰਾਬਾਂ ਵੱਲ, ਮੀਟ ਵੱਲ, ਹਰ
two thousand years later.
ਜੋ ਇੱਕ ਮਾਸਾਹਾਰੀ ਸੀ, ਜਿਹਦੇ ਨਾਲ ਆਪਸ 'ਚ ਸੰਬੰਧ ਦੋਨਾਂ ਦੀ ਦੋਸਤੀ ਆਪਸ 'ਚ ਮਿਲਦੀ ਤੁਲਦੀ ਨਹੀਂ ਸੀ। ਮੋਲੂ ਜਿਹੜਾ ਸੀ ਉਹਦੇ ਬਾਰੇ ਮੈਂ ਤੁਹਾਨੂੰ ਸਭ ਦੱਸਿਆ, ਤੇ ਜਿਹੜਾ ਤੋਲੂ ਸੀ ਨਾ, ਉਹ ਹਮੇਸ਼ਾ ਗੁਰੂ ਦੀ ਬੰਦਗੀ 'ਚ, ਗੁਰੂ ਦੇ ਸਿਮਰਨ 'ਚ, ਗੁਰੂ ਦੇ ਕੀਰਤਨ 'ਚ, ਗੁਰੂ ਦੇ ਧਿਆਨ ਵੱਲ, ਇੱਜ਼ਤਦਾਰ, ਸੰਬੰਧਦਾਰ, ਚੰਗੇ ਰਿਸ਼ਤਿਆਂ ਵੱਲ ਹਮੇਸ਼ਾ ਉਹਨੇ ਗੱਲਬਾਤ, ਆਪਣਾ ਰਿਸ਼ਤਾ ਸਹੀ ਰੱਖਣਾ। ਇੱਕ ਦਿਨ ਮੋਲੂ ਤੋਲੂ ਨੂੰ ਕਹਿੰਦਾ ਹੈ ਕਿ ਅਸੀਂ ਇੱਕ ਚੰਗੇ ਵਿਆਹ 'ਚ ਜਾਣਾ ਹੈ, ਵਿਆਹ ਬਹੁਤ ਹੀ ਵਧੀਆ ਰਜਵਾੜਿਆਂ ਦਾ ਵਿਆਹ ਵਾ, ਉਹਦੇ ਵਿੱਚ ਬਹੁਤ ਹੀ ਆਨੰਦ ਭਰਿਆ ਭੰਡਾਰ ਹੋਏਗਾ। ਤੇ ਜਿਹੜਾ ਤੁਹਾਨੂੰ ਪਤਾ ਵਾ ਤੋਲੂ ਸੀ, ਉਹਨੇ ਕਿਹਾ ਕਿ ਮੈਂ ਗੁਰੂ ਗਿਆਨ ਵੱਲ ਜਾਣਾ ਹੈ, ਕਿਉਂਕਿ ਮੇਰਾ ਗੁਰੂ ਗਿਆਨ ਦਾ ਕੱਲ ਪਾਠ ਹੈ, ਮੇਰਾ ਗੁਰੂ ਮੰਤਰ ਹੈ, ਮੇਰੇ ਮਾਲਕ ਨੇ ਆਣਾ, ਮੇਰੇ ਪਰਮਾਤਮਾ ਨੇ ਆਣਾ, ਤੇ ਭਾਈ ਤੇਰੀ ਮੇਰੀ ਗੱਲ ਨਹੀਂ ਬਣਨੀ। ਚਲੋ ਜੀ, ਗੁਰੂ ਗਿਆਨ ਜੋ ਸਿਮਰਨ ਸੀ ਉਹ ਟਾਈਮ ਸਵੇਰ ਦਾ ਸੀ ਤੇ ਜਿਹੜਾ ਵਿਆਹ ਦਾ ਟਾਈਮ ਸੀ ਉਹ ਰਾਤ ਦਾ ਸੀ। ਤੇ ਚਲੋ ਉਹਨੇ ਆਪਣੀ ਯਾਰੀ ਦੋਸਤੀ, ਆਪਣਾ ਸੰਬੰਧ ਚੰਗਾ ਰੱਖਿਆ ਤੇ ਚਲੋ ਜੀ ਤੋਲੂ ਔਰ ਮੋਲੂ ਦੋਨੋਂ ਆਪਸ ਦੇ ਵਿੱਚ ਵਿਆਹ ਵਿੱਚ ਚਲੇ ਗਏ।
ਗੁਰੂ ਸਿਮਰਨ ਵੀ ਸੁਣ ਲਿੱਤਾ ਤੇ ਚਲੋ ਉਹਨੇ ਆਪਣੀ ਯਾਰ ਦੀ ਗੱਲ ਰੱਖਣ ਲਈ ਉਹਦਾ ਵਾਅਦਾ ਤੇ ਵਚਨ ਉਹ ਦੋਨੋਂ ਨਿਭਾਏ। ਵਿਆਹ ਵਿੱਚ ਚਲੋ ਜਾਂਦੇ ਐ ਤੇ ਉਹ ਕੀ ਦੇਖਦਾ ਹੈ, ਬਹੁਤ ਸਾਰੇ ਮਾਸਾਹਾਰੀ ਜਿਹਨੂੰ ਕਹਿੰਦੇ ਨੇ ਭੋਜਨ ਕਈ ਪ੍ਰਕਾਰ ਦੇ ਪਏ ਹੁੰਦੇ ਨੇ, ਸ਼ਰੇਆਮ ਸ਼ਰਾਬਾਂ ਕਈ ਪ੍ਰਕਾਰ ਦੀਆਂ ਪਈਆਂ ਹੁੰਦੀਆਂ ਨੇ ਤੇ ਉਹਦੇ ਵਿੱਚ ਉਹਦੇ ਖਾਣ ਦਾ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਜਿਹੜਾ ਬੰਦਾ ਪਿਓਰ ਵੈਸ਼ਨੋ ਆ, ਵੈਸ਼ਨੋ ਧਾਰੀ ਹੈ, ਜਿਹੜਾ ਵੈਜ ਨੂੰ ਪਸੰਦ ਨੌਨ ਵੈਜ ਨੂੰ ਕਰਦਾ ਹੀ ਨਹੀਂ ਵੈਜ ਤੋਂ ਇਲਾਵਾ, ਉਹ ਨੋਨ ਨੂੰ ਕਿਵੇਂ ਸਮਝ ਲਵੇ ਤੇ ਵੈਜ ਨੂੰ ਕਿਵੇਂ ਸਮਝ ਲਵੇ। ਜਿਸ ਕਾਰਨ ਉਹਨਾਂ ਦੀ ਆਪਸ ਵਿੱਚ ਜਿਹੜੀ ਸੰਬੰਧੀ ਆ ਉਹ ਰਿਸ਼ਤਾ ਖਤਮ ਹੁੰਦਾ ਜਾਵੇ, ਖਤਮ ਹੁੰਦਾ ਹੁੰਦਾ ਖਤਮ ਹੋ ਗਿਆ। ਜਦੋਂ ਮੋਲੂ ਨੇ ਤੋਲੂ ਨੂੰ ਵਿਆਹ ਦੇ ਵਿੱਚ ਲੈ ਕੇ ਗਿਆ, ਸਿਰਫ ਇੱਕ ਸਮਝ ਲਓ ਬਹਾਨੇ ਨਾਲ ਜਾਂ ਧੋਖੇ ਨਾਲ, ਕੁਛ ਵੀ ਸਮਝ ਲਓ। ਉਸ ਤੋਂ ਬਾਅਦ ਜਿਹੜਾ ਮੋਲੂ ਸੀ ਉਹ ਆਪਣੇ ਆਪ ਨੂੰ ਬੜਾ ਰਜਵਾੜਾ ਸਮਝਦਾ ਸੀ, ਮੈਂ ਬਸ ਮੈਂ ਵਾਂ ਫੰਨੇ ਖਾਨ ਆ, ਮੈਂ ਉਹ ਵੀ ਖਰੀਦ ਸਕਦਾ, ਮੈਂ ਵੀ ਖਰੀਦ ਸਕਦਾ, ਮੈਂ ਵੀ। ਤੋਲੂ ਮੇਰੇ ਵਰਗਾ ਵਿਚਾਰਾ ਸਧਾਰਨ ਜਿਹਾ, ਜੋ ਮਿਲਿਆ ਉਹ ਖਾ ਲਿਆ ਤੇ ਠੀਕ ਹੈ, ਆਪਣੇ ਆਪ ਦੀ ਮਸਤੀ ਮੌਜ 'ਚ ਰਹਿਣਾ, ਜਿੰਨਾ ਕੁ ਮਿਲਿਆ ਵੱਟ ਲਿਆ, ਖਾ ਲਿਆ, ਫੇਰ ਆਪਣਾ ਟੱਬਰ ਵੱਲ ਵੇਖ ਲਿਆ, ਪਰਿਵਾਰ ਵੇਖ ਲਿਆ। ਜਿਹੜਾ ਮੋਲੂ ਸੀ ਉਹ ਐਸ਼ ਪ੍ਰਸਤੀ ਵਾਲਾ ਸੀ, ਗੱਡੀਆਂ ਕਾਰਾਂ ਵਾਲਾ ਸੀ, ਪੈਸੇ ਨੂੰ ਇਸ ਤਰ੍ਹਾਂ ਰੋੜਦਾ ਸੀ ਜਿਵੇਂ ਪਾਣੀ ਵਰਗੂ ਪੈਸਾ ਵਹਾਣਾ। ਤੇ ਇੱਕ ਟਾਈਮ ਇਸ ਤਰ੍ਹਾਂ ਦਾ ਸੰਕਟ ਦਾ ਆਉਂਦਾ ਹੈ, ਇਸ ਤਰ੍ਹਾਂ ਦਾ ਸੰਕਟ ਦਾ ਆਉਂਦਾ ਹੈ, ਮੋਲੂ ਨੂੰ ਬਿਮਾਰੀ ਲੱਗ ਜਾਂਦੀ ਹੈ, ਜਿਸ ਬਿਮਾਰੀ ਦਾ ਕੋਈ ਵੀ ਮੁੱਲ ਤੋਂ ਵੱਧ ਕੇ ਰੇਟ ਨਹੀਂ, ਜਿਸ ਬਿਮਾਰੀ ਦਾ ਇੰਨਾ ਪੈਸਾ ਹੋ ਕੇ ਵੀ ਉਹਦਾ ਹੱਲ ਨਹੀਂ, ਜਿਸ ਬਿਮਾਰੀ ਦਾ ਇੰਨਾ ਕਾਰਨ ਵੱਧ ਗਿਆ ਕਿਸ ਚੀਜ਼ ਲਈ? ਸ਼ਰਾਬਾਂ ਵੱਲ, ਮੀਟ ਵੱਲ, ਗੰਦਗੀ ਵੱਲ, ਗੰਦ ਵੱਲ, ਭੁੜਕਣ ਵੱਲ, ਨੱਚਣ ਵੱਲ, ਨੌਨ ਵੈਜ ਵੱਲ, ਹਰ ਪਾਸੇ ਨੌਨ ਵੈਜ ਦਾ ਹੀ। ਔਰ ਜਦੋਂ ਰੱਬ ਦਾ ਸਿਮਰਨ ਕਰਨਾ ਨਹੀਂ, ਕਰਨਾ ਨਹੀਂ, ਕਰਨਾ ਨਹੀਂ, ਉਹ ਇਨਸਾਨ ਡੁੱਬਦਾ ਹੈ ਤਾਂ ਐਸੀ ਨੀਚ ਡੁੱਬਦਾ ਹੈ ਕਿ ਉਹ ਕਦੀ ਨਿਕਲ ਨਹੀਂ ਸਕਦਾ ਫਿਰ ਬਾਹਰ। ਮੋਲੂ ਪਰੇਸ਼ਾਨ, ਹੈਰਾਨ, ਇਹ ਬਿਮਾਰੀ ਦਾ ਰੋਗ ਮੈਨੂੰ ਲੱਗਾ ਕਿਵੇਂ, ਮੈਂ ਕਿਵੇਂ ਲੱਗ ਗਿਆ। ਤੋਲੂ ਕੋਲੋਂ ਆਂਦਾ ਹੈ, ਆਪਣੀ ਬੇਨਤੀ ਕਰਦਾ, ਹੱਥ ਜੋੜਦਾ। ਦੇਖੋ ਜੀ, ਅੱਜ ਜਿਹੜਾ ਬੰਦਾ ਇੱਕ ਆਮ ਗਰੀਬ ਹੈ ਤੇ ਇੱਕ ਜਿਹੜਾ ਰਜਵਾੜਾ ਬੰਦਾ ਹੈ, ਉਹ ਮੋਲੂ ਦੇ ਤੋਲੂ ਦੇ ਪੈਰਾਂ 'ਚ ਪੈ ਰਿਹਾ, ਬੇਨਤੀਆਂ ਕਰ ਰਿਹਾ। ਕਿਹਦੇ ਅੱਗੇ? ਉਸ ਰੱਬ ਅੱਗੇ, ਕਿ ਰੱਬ ਨਾ ਤੇਰੀ ਬਹੁਤ ਸੁਣਨਾ, ਰੱਬ ਨਾ ਤੇਰੀ ਬਹੁਤ ਮਿੰਨਤੀ ਹੈ, ਰੱਬ ਤੈਨੂੰ ਹਰ ਜਗ੍ਹਾ ਤੇ ਤੈਨੂੰ ਉਹਨੇ ਹਰ ਪਰਦੇ 'ਚ ਲੁਕਾ ਕੇ ਰੱਖਿਆ ਤੇ ਤੂੰ ਉਸ ਅੱਗੇ ਬੇਨਤੀ ਕਰ ਕਿ ਮੇਰੇ ਕਸ਼ਟਾਂ ਨੂੰ ਉਹ ਕੱਟ ਦਵੇ। ਇੰਨਾ ਪੈਸਾ ਹੋ ਕੇ ਵੀ, ਇੰਨਾ ਰੁਜ਼ਵਾੜ ਹੋ ਕੇ ਵੀ ਜੇ ਇਨਸਾਨ ਦੇ ਰੋਗ ਨਾ ਕੱਟੇ ਜਾਂਦੇ, ਕੀ ਕਰਨਾ ਇਹਨੂੰ ਰੱਦੀ ਪੈਸਿਆਂ ਨੂੰ, ਕੀ ਕਰਨਾ? ਹੈਰਾਨ ਪਰੇਸ਼ਾਨ। ਤਦੇ ਮੈਂ ਤੁਹਾਨੂੰ ਕਹਿੰਦੀ ਆ ਕਿ ਅੱਜ ਦੇ ਟਾਈਮ ਦੇ ਵਿੱਚ ਰੱਬ ਦਾ ਸਿਮਰਨ ਕਰਨ ਵਾਲੇ, ਰੱਬ ਨੂੰ ਮੰਨਣ ਵਾਲੇ, ਗੁਰੂ ਗੁਰੂ ਦੀ ਕੋਈ ਅਸੀਂ ਸ਼ੇਅਰ ਫੋਟੋ ਪਾਵਾਂਗੇ ਨਾ, ਜੇ ਗੁਰੂ ਦੇ ਪ੍ਰਤੀ ਕਿਸੇ ਚੀਜ਼ ਦੀ ਫੋਟੋ ਪਾਵਾਂਗੇ, ਉਹਨੂੰ ਮੈਨੂੰ ਨਹੀਂ ਲੱਗਦਾ ਕਿ ਹਜ਼ਾਰਾਂ ਕਰੋੜਾਂ ਅਰਬਾਂ ਦੇ ਹਿਸਾਬ ਨਾਲ ਜੋ ਦੁਨੀਆ ਫੋਨ ਦੇ ਵਿੱਚ ਜੁੜੀ ਆ, ਜੋ ਫੋਨ ਦੇ ਪ੍ਰਤੀ ਜੁੜੀ ਆ, ਉਹ ਕਿਤੇ ਤੋਂ ਕਿਤੇ ਕਈ ਪਰਸੈਂਟ ਲੋਕ, ਘੱਟ ਤੋਂ ਘੱਟ ਲੋਕ ਹੋਣਗੇ ਜਿਹੜੇ ਗੁਰੂ ਨੂੰ ਲਾਈਕ ਕਰਦੇ ਜਾਂ ਗੁਰੂ ਦੀ ਫੋਟੋ ਨੂੰ ਸ਼ੇਅਰਸ ਕਰਦੇ। ਤੇ ਜੇ ਇੱਥੇ ਠੁਮਕੇ ਲਾਉਣ ਵਾਲੀ ਕੋਈ ਮਿਲ ਜਾਵੇ ਜਾਂ ਸ਼ਰਾਬਾਂ ਪੀਣ ਵਾਲੀ ਮਿਲ ਜਾਵੇ, ਸਿਗਰਟ ਬੀੜੀ ਪੀਣ ਵਾਲੀ ਮਿਲ ਜਾਵੇ, ਆਪਣੇ ਆਪ ਦਾ ਵਿਖਾਵਾ ਵਿਖਾਣ ਵਾਲੀ ਮਿਲ ਜਾਵੇ, ਉਹਨੂੰ ਹਜ਼ਾਰਾਂ ਦੇ ਲੋਕ ਸ਼ੇਅਰਸ ਕਰਦੇ ਨੇ, ਹਜ਼ਾਰਾਂ ਦੇ ਨਾਲ ਲੋਕ ਲਾਈਕ ਕਰਦੇ ਨੇ। ਕਿਉਂ? ਕਿਉਂ? ਕਾਰਨ ਕਿਉਂ? ਕਿਉਂਕਿ ਕਿਸੇ ਨੇ ਸਹੀ ਹੀ ਕਿਹਾ ਹੈ ਕਿ Kalyug ਦਾ ਟਾਈਮ, ਪੀੜ੍ਹੀ ਜੋ ਆ ਰਹੀ ਹੈ, ਆ ਰਹੀ ਹੈ, ਆ ਰਹੀ ਹੈ, ਐਸੀ ਆਏਗੀ ਕਿ ਮੈਂ ਕਹਿੰਦੀ ਸਮੇਂ ਦੇ ਨਾਲ, ਹਾਲਾਤਾਂ ਨਾਲ ਸਭ ਕੁਝ ਬਦਲ ਕੇ ਰੱਖ ਦੇਗੀ, ਸਭ ਕੁਝ। ਅੱਜ ਮੈਂ ਸ਼ਰੇਆਮ ਦੇਖਦੀ ਹਾਂ ਕਿ ਜਿਸ ਦਾ ਪਿਓ ਨਹੀਂ, ਉਸਨੂੰ ਹੀ ਪਿਓ ਨੂੰ ਸ਼ਰਮ ਹੈ ਕਿ ਮੇਰੀ ਧੀ ਹੈ। ਜਿਸ ਦਾ ਭਰਾ ਵਾ, ਉਸਨੂੰ ਹੀ ਸ਼ਰਮ ਹੈ ਮੇਰਾ ਭਰਾ ਵਾ। ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਰਿਸ਼ਤੇ ਦੇਣ ਲਈ ਤਿਆਰ ਨਹੀਂ ਹੈ। ਸਖੀਆਂ ਤੋਂ ਵੱਧ ਕੇ ਸਿਰਫ ਇੱਕ ਪਿਤਾ, ਇੱਕ ਮਾਂ, ਇੱਕ ਭਰਾ, ਇੱਕ ਭੈਣ ਹੀ ਆਪਣੇ ਰਿਸ਼ਤੇ ਨੂੰ ਸਮਝੇਗੀ ਕਿ ਇਹ ਮੇਰੀ ਸ਼ਰਮ ਰਿਸ਼ਤਾ ਹੈ, ਇਸ ਨੂੰ ਮੈਂ ਸ਼ਰਮ ਮਾਰ ਕੇ ਰੱਖਣਾ। ਪਰ ਜਿਹਦਾ ਪਿਓ ਨਹੀਂ, ਜਿਹਦੀ ਮਾਂ ਨਹੀਂ, ਜਿਹਦਾ ਭਰਾ ਨਹੀਂ, ਉਹਨਾਂ ਨੇ ਸ਼ਰਮ ਨਾ ਲਾ ਕਰ ਦਿੱਤੀ ਹੋਈ ਹੈ, ਇੱਕ ਪਾਸੇ ਲਾ ਦਿੱਤੀ ਹੋਈ ਹੈ। ਮੈਂ ਕਈ ਵਾਰ ਆਪਣੇ ਆਪ ਨੂੰ ਵੇਖਦੀ ਆ, ਮੈਂ ਫੇਸਬੁੱਕ ਦੇ ਉੱਪਰ ਆਪਣੇ ਜਦੋਂ ਗੁਰੂ ਗਿਆਨ, ਗੁਰੂ ਮੰਤਰ, ਗੁਰੂ ਦੇ ਕੁਝ ਚੀਜ਼ਾਂ ਨੂੰ ਪਾਉਂਦੀ ਆ ਤੇ ਗੁਰੂ ਦੇ ਚੀਜ਼ਾਂ ਨੂੰ ਲਾਈਕ ਸ਼ੇਅਰਸ ਨਹੀਂ ਕਰਨਾ। ਔਰ ਜਦੋਂ ਮੈਂ ਕੋਈ ਆਪਣੀ ਫੋਟੋਜ਼ ਪਾ ਲੈਂਦੀ ਆ ਜਾਂ ਆਪਣੇ ਕੋਈ ਕਮੈਂਟਸ ਲਿਖ ਲੈਂਦੀ ਜਾਂ ਮੈਂ ਆਪਣੀ ਕੋਈ ਫੋਟੋ ਪਿਕਚਰ ਪੁਰਾਣੀ ਤੋਂ ਪੁਰਾਣੀ ਕੱਢ ਕੇ ਲਾ ਦਿੰਦੀ ਆ, ਉਸ ਨੂੰ ਲਾਈਕ ਐਂਡ ਹਾਰਟ ਇਸ ਤਰ੍ਹਾਂ ਆਉਂਦੇ ਨੇ ਜਿਵੇਂ ਪਤਾ ਨਹੀਂ ਕਿੰਨਾ ਕੁ ਮਤਲਬ ਇਨਸਾਨ ਨੂੰ ਇਨਸਾਨ ਦੇ ਨਾਲ ਪਿਆਰ ਹੈ। ਨਹੀਂ, ਇਹ ਸਿਰਫ ਔਰ ਸਿਰਫ ਇੱਕ ਦਿਖਾਵਾ ਹੈ, ਫਾਰਮੈਲਿਟੀਜ਼ ਹੈ, ਰਿਸ਼ਤੇ ਹੈ, ਜਿਹਨੂੰ ਸਿਰਫ ਇੱਕ ਪਬਲਿਕ ਪਲੇਸ ਇਦਾਂ ਨਚਾ ਰਹੀ ਹੈ, ਖਿਡਾ ਰਹੀ ਹੈ। ਇਹ ਤੁਸੀਂ ਸਭ ਜਾਣਦੇ ਹੋਵੋਗੇ ਅੱਜ ਦੇ ਟਾਈਮ ਤੇ ਜਿਹਦਾ ਪਿਤਾ ਉਹਦਾ ਪਿਤਾ, ਜਿਹਦਾ ਭਰਾ ਉਹਦਾ ਭਰਾ। ਤੁਸੀਂ ਬਹੁਤ ਸਮਝਦਾਰ ਦੁਨੀਆ ਹੋ, ਬਹੁਤ ਸਮਝਦਾਰ ਪਬਲਿਕ ਹੈ। ਇਸ ਲਈ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਥੋੜਾ ਜਿੰਨਾ ਵੀ ਟਾਈਮ ਨਿਕਾਲ ਕੇ ਇੱਧਰ ਗੁਰੂ ਵੱਲ ਵੀ ਧਿਆਨ ਲਗਾ ਲਿਆ ਕਰੋ, ਗੁਰੂ ਸਿਮਰਨ ਵੱਲ ਵੀ ਧਿਆਨ ਲਗਾ ਲਿਆ ਕਰੋ। ਸ਼ਾਇਦ ਅੱਜ ਜੇ ਤੁਸੀਂ ਬਚੇ ਹੋ ਨਾ, ਤੰਦਰੁਸਤ ਹੋ, ਸੁਰੱਖਿਅਤ ਹੋ, ਪੈਸਾ ਆ ਰਿਹਾ ਹੈ, ਤੇ ਇਹ ਦੁਨੀਆ ਨਹੀਂ ਦੇ ਰਹੀ ਤੁਹਾਨੂੰ, ਜਾਂ ਲੋਕ ਨਹੀਂ ਦੇ ਰਹੇ ਤੁਹਾਨੂੰ, ਜਾਂ ਇਹ ਤੁਸੀਂ ਜੋ ਕਮਾ ਰਹੇ ਇਹ ਨਹੀਂ ਦੇ ਰਿਹਾ ਤੁਹਾਨੂੰ। ਤੁਹਾਨੂੰ ਕੌਣ ਦੇ ਰਿਹਾ? ਸਿਰਫ ਪਰਮਾਤਮਾ ਦੇ ਰਿਹਾ। ਕਿਉਂ? ਤੁਹਾਡੇ ਨੈਣ ਉਸਨੇ ਰੱਖੇ, ਤੁਹਾਡੇ ਅੰਗ ਉਸਨੇ ਰੱਖੇ, ਤੁਹਾਡੀ ਸੁਰੱਖਿਆ ਉਹ ਕਰ ਰਿਹਾ, ਤੁਹਾਨੂੰ ਤੰਦਰੁਸਤੀ ਉਹਨੇ ਦਿੱਤੀ ਹੈ। ਤੇ ਜੇ ਅਸੀਂ ਉਸਦਾ ਹੋ ਕੇ ਵੀ ਉਸਦਾ ਨਹੀਂ ਕਰਨਾ ਤੇ ਫਿਰ ਕੀ ਫਾਇਦਾ? ਕੀ ਫਾਇਦਾ?
ਮੈਂ ਕੋਸ਼ਿਸ਼ ਕਰਦੀ ਹਾਂ, ਮੈਂ ਅਪੀਲ ਕਰਦੀ ਹਾਂ, ਮੇਰੀ ਫੋਟੋਸ ਨੂੰ ਲਾਈਕ ਔਰ ਸ਼ੇਅਰਸ, ਹਾਰਟਸ ਜੋ ਤੁਸੀਂ ਭੇਜਦੇ ਹੋ ਨਾ, ਕੋਸ਼ਿਸ਼ ਕਰਿਆ ਕਰੋ ਮੇਰੇ ਗੁਰੂ ਨੂੰ, ਪਰਮਾਤਮਾ ਨੂੰ, ਸਿਮਰਨ ਨੂੰ, ਇਹਨਾਂ ਚੀਜ਼ਾਂ ਨੂੰ ਵੀ ਲਾਈਕ ਔਰ ਸ਼ੇਅਰਸ ਕਰਿਆ ਕਰੋ। ਐਂਡ ਨੌਨ ਵੈਜ ਨੂੰ ਇੱਕ ਪਾਸੇ ਜ਼ਿੰਦਗੀ 'ਚ ਕਰ ਦਿਓ ਤੇ ਵੈਜ ਵੱਲ ਆ ਜਾਓ, ਨਹੀਂ ਤਾਂ ਹੁੰਦੀ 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 ਦੁਨੀਆ ਕਦੋਂ ਖਤਮ ਹੋ ਜਾਣੀ ਪਤਾ ਹੀ ਨਹੀਂ ਲੱਗਣਾ। ਕਰੋਨਾ ਕਾਲ ਵਿੱਚ ਚੰਗੇ ਚੰਗੇ ਬੰਦੇ ਬਿਠਾ ਕੇ ਰੱਖ ਦਿੱਤੇ, ਬੱਚਾ ਬੱਚਾ ਜਾਣ ਚੁੱਕਿਆ। ਕੀ ਹਾਲਾਤ ਸੀ ਸਭ ਜਾਣ ਚੁੱਕੇ ਨੇ, ਠੀਕ ਹੈ ਨਾ? ਇਸ ਲਈ ਮੇਰੀਆਂ ਸ਼ਬਦ ਤੇ ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਲੱਗੀਆਂ ਨੇ। ਬਾਕੀ ਜਿਹੜੀ ਤੋਲੂ ਮੋਲੂ ਦੀ ਕਹਾਣੀ ਹੈ ਵੀ ਸੱਚੀ ਹੈ। ਅਗਰ ਮੋਲੂ ਔਰ ਤੋਲੂ ਦੀ ਆਪਸ 'ਚ ਸੰਬੰਧ ਰਿਸ਼ਤੇ ਅੱਛੇ ਹੁੰਦੇ ਤੇ ਅੱਜ ਮੋਲੂ ਬਿਮਾਰੀਆਂ ਦੇ ਵਿੱਚ ਨਾ ਘਿਰਦਾ। ਤੇ ਜੇ ਅੱਜ ਤੋਲੂ ਜੇ ਥੋੜਾ ਖਾਂਦਾ ਸੀ ਨਾ, ਤੇ ਪਰ ਗੁਰੂ ਨਾਲ ਜੁੜਿਆ ਸੀ, ਗੁਰੂ ਗਿਆਨ ਨਾਲ ਜੁੜਿਆ ਸੀ, ਤੰਦਰੁਸਤੀਆਂ 'ਚ ਬਚਿਆ, ਸੁਰੱਖਿਅਤ ਵਿੱਚ ਬਚਿਆ, ਪਰਿਵਾਰ ਵਿੱਚ ਬਚਿਆ, ਹੱਸਦਾ ਖੇਡਦਾ ਪਾਇਆ। ਔਰ ਜੋ ਮੋਲੂ ਸੀ ਉਹ ਅੱਜ ਵੀ ਰੁਲਿਆ, ਕੱਲ ਵੀ ਰੁਲਿਆ ਤੇ ਪਰਸੋਂ ਵੀ ਰੁਲਿਆ। ਇਸ ਲਈ ਰਿਕੁਐਸਟ ਆ, ਇਹ ਸਟੋਰੀ ਜੋ ਮੈਂ ਤੁਹਾਨੂੰ ਸੁਣਾਈ ਹੈ ਬੜੀ ਹਕੀਕਤ ਦੀ ਸੱਚੀ ਸਟੋਰੀ ਹੈ ਜਿਹੜੀ ਮੈਂ ਤੁਹਾਨੂੰ ਸੁਣਾਈ। ਕੋਸ਼ਿਸ਼ ਕਰੋ ਸਮਾਂ ਨਿਕਾਲ ਕੇ ਉਸ ਦਾ ਧਿਆਨ ਕਰਿਆ ਕਰੋ, ਗੁਰੂ ਨੂੰ ਕਿਹਾ ਕਰੋ ਸ਼ੁਕਰ ਹੈ ਮੇਰੇ ਪਰਮਾਤਮਾ, ਸ਼ੁਕਰ ਹੈ ਮੇਰੇ ਤੁਸੀਂ ਨੈਣ ਪ੍ਰੈਣ, ਮੇਰੇ ਤੰਦਰੁਸਤੀ ਮੈਨੂੰ ਬਖਸ਼ੀ ਹੈ। ਅੱਜ ਮੈਂ ਜੋ ਕੁਛ ਹੈ ਤੁਹਾਡੀ ਕਿਰਪਾ ਨਾਲ ਆ, ਅੱਜ ਮੈਂ ਤੁਹਾਡੀ ਕਿਰਪਾ ਬਗੈਰ ਕੁਛ ਵੀ ਨਾ ਹੁੰਦਾ। ਮੈਂ ਲੱਖਾਂ ਦੇ ਹਿਸਾਬ ਨਾਲ ਦੁਨੀਆ ਦੇਖ ਰਹੀ ਹਾਂ, ਛੋਟੀ ਛੋਟੀ ਕੁੜੀਆਂ ਕਿੰਨੇ ਕਿੰਨੇ ਸਾਲ ਦੀਆਂ ਜਿਹੜੀਆਂ ਰੈਪ ਦਾ ਸ਼ਿਕਾਰ ਹੋ ਰਹੀਆਂ ਨੇ, ਜਿਹੜਾ ਮੌਤ ਦਾ ਸ਼ਿਕਾਰ ਹੋ ਰਹੀਆਂ ਨੇ, ਮੈਂ ਕਿੰਨੇ ਕੁ ਲੋਕ ਦੇਖ ਰਹੀ ਹਾਂ। ਪਿਤਾ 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 ਨਹੀਂ ਜੀ, ਜੋ ਤੁਹਾਡਾ ਪਿਤਾ ਸਿਰਫ ਉਹੀ ਤੁਹਾਡਾ ਪਿਤਾ। ਕੋਈ ਸੋਚ ਇੱਕ ਹੋਏਗਾ ਜਿਹਨੂੰ ਸ਼ਰਮ ਹੋਏਗੀ ਕਿ ਇਹ ਮੇਰੀ ਧੀ ਜੇ ਬੇਗਾਨੀ ਘਰੋਂ ਆਈ ਹੈ ਤੇ ਇਹ ਮੇਰੀ ਆਪਣੀ ਧੀ ਹੈ। ਕੋਈ ਸੋਚ ਇੱਕ ਪਿਤਾ ਹੋਏਗਾ, ਸਾਰੇ ਨਹੀਂ ਹੋਣਗੇ। ਬਹੁਤ ਦੁਨੀਆ ਘਿਰ ਚੁੱਕੀ ਹੋਈ ਹੈ, ਬਹੁਤ ਗੰਦਗੀ ਵਿੱਚ ਆ ਚੁੱਕੀ ਹੋਈ ਹੈ, ਗੰਦ ਪੂਰਾ ਪੈ ਚੁੱਕਿਆ ਹੈ। ਲੋਕਾਂ ਨੇ ਤੇ ਫੋਨ ਬਣਾਏ ਸੀ ਦੁੱਖ ਸੁੱਖ ਦਾ ਸਾਂਝਾ ਕਰਨ ਲਈ, ਰਿਸ਼ਤਿਆਂ ਨਾਲ ਕਾਲਾਂ ਕਰਨ ਲਈ, ਪਰ ਇਸ ਫੋਨਾਂ ਵਿੱਚ ਹੀ ਗੰਦ ਇੰਨਾ ਪੈ ਚੁੱਕਿਆ ਹੈ, ਇੰਨਾ ਗੰਦ ਪੈ ਚੁੱਕਿਆ ਹੈ। ਸ਼ਰਮ ਆਉਂਦੀ ਹੈ ਕਿ ਅਸੀਂ ਅੱਜ ਬੱਚੇ ਨੂੰ ਫੋਨ ਦੇਣ ਲੱਗੇ ਸਾਨੂੰ ਸ਼ਰਮ ਆਉਂਦੀ ਕਿ ਅਸੀਂ ਫੋਨ ਬੱਚੇ ਨੂੰ ਦਈਏ ਤੇ ਕਿਸ ਮੈਂਬਰ ਦੇ ਹਿਸਾਬ ਨਾਲ ਦਈਏ, ਕਿਸ ਡਿਗਰੀ ਦੇ ਹਿਸਾਬ ਨਾਲ ਦਈਏ, ਕਿਹੜਾ ਅਸੀਂ ਚੈਨਲ ਬਣਾ ਦਈਏ ਜਿਹਦੇ ਵਿੱਚ ਸਿਰਫ ਬੱਚਾ ਸਿਰਫ ਬੱਚੇ ਦੀ ਵਾਲੀਆਂ ਚੀਜ਼ਾਂ ਦੇਖ ਪਾਏ। ਗੰਦ ਪੈ ਚੁੱਕਿਆ ਇਹਨਾਂ ਫੋਨਾਂ ਨਾਲ। ਉਹ ਰਿਸ਼ਤੇ ਬੈਸਟ ਸੀ, ਜੇ ਅੱਜ ਉਹੀ ਰਿਸ਼ਤੇ ਵਾਪਸ ਮੁੜ ਆਉਣ ਤਾਂ ਜ਼ਿੰਦਗੀ ਨਿਹਾਲ ਹੋ ਜਾਵੇ। ਬਾਕੀ ਮੈਂ ਤਾਂ ਤੁਹਾਡੇ ਨਾਲ ਸਾਰਿਆਂ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੀ ਰਹਿੰਦੀ ਹਾਂ। ਜਿਹੜਾ ਤਾਂ ਕੋਈ ਸਮਝਦਾਰ ਹੁੰਦਾ ਹੈ ਉਹ ਮੈਨੂੰ ਲਾਈਕ ਔਰ ਕਮੈਂਟਸ ਜ਼ਰੂਰ ਦਿੰਦਾ, ਤੇ ਜਿਹੜਾ ਤਾਂ ਕੋਈ ਹੁੰਦਾ ਕਿ ਠੀਕ ਹੈ ਜੀ ਇਹ ਰੇਡੀਓ ਚੱਲ ਰਿਹਾ, ਰੇਡੀਓ ਸੁਣ ਕੇ ਇੱਕ ਪਾਸੇ ਕਰ ਦਵੋ, ਤਾਂ ਤੁਹਾਡੀ ਸੋਚ ਔਰ ਮੇਰੀ ਸੋਚ ਜ਼ਮੀਨ ਆਸਮਾਨ ਦਾ ਫਰਕ ਹੈ। ਸਿਰਫ ਮੈਂ ਇੰਨਾ ਕਹਿਣਾ ਚਾਹੁੰਦੀ, ਸਮਝ ਜਾਓ, ਅੱਜ ਵੀ ਸਮਾਂ ਹੈ, ਨਹੀਂ ਤਾਂ ਰੁਲਦੇ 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 ਇੱਕ ਦਿਨ ਕੱਖਾਂ ਦੇ ਹਿਸਾਬ ਨਾਲ ਰੁਲ ਜਾਓਗੇ। ਜਿਹੜਾ ਤਾਂ ਗੁਰੂ ਗਿਆਨ ਰੱਬ ਗਿਆਨ ਮੰਨਣ ਵਾਲਾ ਹੈ ਨਾ, ਉਹ ਕਿਤੇ ਨਾ ਕਿਤੇ ਅੱਜ ਵੀ ਬਚਿਆ ਹੈ, ਅੱਜ ਵੀ ਬਚਿਆ।
ਬਾਕੀ ਮੈਂ ਤੁਹਾਡੀ Monika Dhawan, ਜੋ ਮੈਂ ਤੁਹਾਡੇ ਅੱਗੇ ਸਟੋਰੀ ਕੀਤੀ ਹੈ, ਇਹ ਸਟੋਰੀ ਲਾਈਫ ਦੀ ਬਹੁਤ ਸੱਚੀ ਹੈ। ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਗੁਰੂ ਸਿਮਰਨ ਕਰਿਆ ਕਰੋ। ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਰੱਬ ਦੀ ਪੋਸਟ ਨੂੰ ਵੀ ਪਿਆਰ ਕਰਿਆ ਕਰੋ। ਬਾਕੀਆਂ ਨੂੰ ਗੰਦ ਮਲੰਦਾ ਚੀਜ਼ਾਂ ਨੂੰ ਜੋ ਪਿਆਰ ਕਰਦੇ ਹੋ, ਇਹਨਾਂ ਨੂੰ ਵੀ ਪਿਆਰ ਕਰੋ, ਕਿਉਂਕਿ ਅੱਜ ਗੁਰੂ ਹੈ ਤੇ ਸਭ ਹੈ, ਗੁਰੂ ਨਹੀਂ ਤੇ ਕੁਛ ਵੀ ਨਹੀਂ। ਬਾਕੀ ਮੈਂ ਇਹਨੂੰ ਮੋਲੂ ਨੂੰ ਤਾਂ ਇੱਕ ਸਾਈਡ ਤੇ ਮਾਰਾਂਗੀ ਪਰੇ, ਕਿਉਂਕਿ ਮੋਲੂ ਦੀ ਸਟੋਰੀ ਨੂੰ ਜੋ ਮੈਂ ਜਾਂ ਤੋਲੂ ਦੀ ਸਟੋਰੀ ਨੂੰ ਮੈਂ ਕੀ ਕਰਾਂਗੀ, ਅੱਜ ਦੁਨੀਆ ਦੀ ਰਿਐਲਿਟੀ ਲਾਈਫ ਹੈ ਜੋ ਮੈਂ ਤੁਹਾਨੂੰ ਦੱਸੀ ਹੈ। ਇਹ ਬਿਲਕੁਲ ਸੱਚੀ ਕਹਾਣੀ ਜੋ ਮੈਂ ਤੁਹਾਨੂੰ ਦੱਸੀ। ਅੱਜ ਦੁਨੀਆ 'ਚ ਇਹੀ ਕੁਛ ਹੀ ਹੋ ਰਿਹਾ ਹੈ। ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਇੱਕ ਫੋਨ ਕਾਲ ਨੇ ਮੇਰੀ ਦਿਮਾਗ ਨੂੰ ਹਿਲਾ ਦਿੱਤਾ। ਦੇਖੋ ਜੀ, ਦਾਜ ਦੇ ਪ੍ਰਤੀ ਕੁੜੀ ਨੂੰ ਮਾਰ ਛੱਡਿਆ। ਦੱਸੋ, ਜਿਹਨੇ ਧੀ ਦੇਤੀ ਉਹਨੇ ਕੀ ਦੇਣਾ ਸੀ? ਉਹ ਸਭ ਦੇ ਦਿੱਤਾ। ਇਸ ਲਈ ਬਚ ਜੋ, ਚੰਗੇ ਰਹੋਗੇ, ਨਹੀਂ ਤਾਂ ਇੱਕ ਦਿਨ ਤੁਸੀਂ ਵੀ ਮੋਲੂ ਦੀ ਤਰ੍ਹਾਂ ਮੌਤ ਦਾ ਸ਼ਿਕਾਰ ਇਹੋ ਜਿਹਾ ਬਣੋਗੇ, ਇਹੋ ਜਿਹਾ ਬਣੋਗੇ, ਨਾ ਆਰ ਰਹੇਗਾ ਨਾ ਪਾਰ ਰਹੇਗਾ, ਤੇ ਬੈਂਕਾਂ 'ਚ ਪਏ ਪੈਸੇ ਉਹ ਤੁਹਾਡੇ ਰੱਦੀ ਹੈ ਤੇ ਰੱਦੀ ਹੀ ਬਣ ਕੇ ਜਾਣਗੇ। ਧੰਨਵਾਦ।